ਐਂ ਜਾਵੇਂਗਾ ਹੁਣ?
ਐ ਜਾਊਂਗਾ ਮੈਂ ਤਾਂ ਸੁਨਾਮ ਨੂੰ।
ਸ਼ਾਮ ਨੂੰ ਉੱਥੇ ਖੜਾ।
ਖੋਖਰ ਨੂੰ ਕਿਹੜਾ ਰਸਤਾ ਹੁੰਦਾ
ਹੈ ਜੀ? ਖੋਖਰ ਨੂੰ ਰਾਤ ਦਾ ਆਹੀ ਜਾਊਗਾ।
ਕਿੱਥੋਂ ਲੱਗ ਗਿਆ ਮੱਥੇ?
ਪੂਰੇ ਨਾਲਾ ਆਊਗਾ, ਨਾਲੇ ਤੋਂ ਟੱਪ ਕੇ।
ਤੂੰ ਕਿੱਧਰ ਬੈਠਾ ਓਏ? ਹੈ?
ਮੈਂ ਤਾਂ ਕੰਮ ਜਾ ਜਾਂਦਾ ਦੀ ਚਾਚਾ।
ਮੁਰੀ ਰਿਹਾ ਕਰ ਮੇਰੇ ਸਾਲਾ ਮੇਰੇ ਦਾ।
ਐ ਕੀ ਲੰਘਣੋਂ ਹਟ ਜੀਏ ਚਾਚਾ ਹੁਣ? ਹੈਂ, ਤੂੰ ਤਾਂ ਸਾਹ ਨਹੀਂ ਕੱਢਣ ਦਿੰਦਾ। ਤੂੰ ਤਾਂ ਐ ਕਹਿੰਦਾ ਮੇਰੀ ਅੱਖਾਂ ਮੂਹਰੀ ਨਾ ਆਵੇ।
ਓਏ ਅੱਖਾਂ ਮੂਹਰੇ ਕਦੋਂ ਕਿਸੇ ਦਿਨ ਮੈਂ ਕੰਮ ਧੰਦਾ ਕਰ ਲਿਆ ਕਰ ਮਾੜਾ ਮੋਟਾ ਵੀ।
ਕੰਮ ਹੀ ਜਾਂਦਾ ਮੈਂ।
ਕਦੇ ਅੱਡੇ ਦੇ ਬੈਠੇ ਨਾ, ਕਦੇ ਕਿਤੇ, ਕਦੇ ਕਿਤੇ।
ਸੁਨਾਮ ਕੰਮ ਜਾਂਦਾ।
ਸੁਨਾਮ ਕੀ ਕੰਮ ਜਾਂਦਾ ਹੈ?
ਹੈਗਾ ਕੰਮ ਕੋਈ?
ਹਾਂ, ਦੁੱਧ ਦਾ ਸੁਨਾਮ ਆ।
ਦੁੱਧ ਨਹੀਂ, ਪੁੰਨ ਧਰਮ ਦਾ ਕੰਮ ਕਰਨ ਜਾਂਦਾ।
ਆਹ ਚੱਕਲਾ ਕਰ ਦਿਓ ਪੁੰਨ ਧੰਦਾ ਤੂੰ ਕੰਮ।
ਦੇਹ ਦਾਨ ਲਿਖਿਆ ਕੇ ਆਉਂਗਾ ਅੱਜ ਆਪਦੀ ਉੱਥੇ।
ਕੀ?
ਦੇਹ ਦਾਨ ਕਰੂੰਗਾ, ਦੇਹ ਦਾਨ। ਸੁਨਾਮ ਛੋਟੇ ਡੇਰੇ 'ਚ ਲਿਖਿਆ ਕੇ ਆਉਣੀ ਹੈ।
ਦੇ ਕਿਵੇਂ ਦਾ?
ਦੇਹ ਹੁੰਦੀ ਹੈ ਜਿਵੇਂ ਹੁਣ ਆਪਾਂ।